ਅੰਮ੍ਰਿਤਸਰ ਸਾਹਿਬ ਵਿਖੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵਿਆਹ ਤੋਂ ਉਪਰੰਤ ਨੌਂ ਸਾਲ ਦਾ ਸਮਾਂ ਰਹੇ ਨੇ। ਉਪਰੰਤ ਬਾਬਾ ਬਕਾਲਾ ਦੀ ਧਰਤੀ ਦੇ ਉੱਪਰ ਸਤਿਕਾਰਯੋਗ ਮਾਤਾ ਨਾਨਕੀ ਜੀ ਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰੀ ਜੀ ਆਪਣੇ ਧਰਮ ਪਤਨੀ ਤੇ ਕੁਝ ਮੁਖੀ ਸਿੱਖਾਂ ਨੂੰ ਨਾਲ ਲੈ ਕੇ ਬਾਬਾ ਬਕਾਲਾ ਦੀ ਧਰਤੀ ਦੇ ਉੱਪਰ ਆ ਗਏ। ਤੇ ਉਧਰੋਂ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ ਤੇ ਇੱਧਰ ਦੂਜੇ ਪਾਸੇ ਭਾਈ ਮੱਖਣ ਸ਼ਾਹ, ਜਿਹੜਾ ਕਿ ਗੁਰੂ ਨਾਨਕ ਦੇ ਘਰ ਦੇ ਉੱਪਰ ਬੜੀ ਸ਼ਰਧਾ ਵਿਸ਼ਵਾਸ ਰੱਖਣ ਵਾਲਾ ਸੀ, ਇਹਦਾ ਬੇੜਾ ਇੱਕ ਦਿਨ ਮੰਝਧਾਰ ਦੇ ਵਿੱਚ ਫਸਿਆ ਔਰ ਇਸ ਨੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਔਰ ਪੰਜ ਸੌ ਮੋਹਰਾਂ ਭੇਟਾ ਗੁਰੂ ਨਾਨਕ ਦੇ ਘਰ ਦੇ ਵਿੱਚ ਅਰਪਣ ਕਰਨ ਦਾ ਬਚਨ ਆ ਜਿਹੜਾ ਉਹ ਕੀਤਾ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਨੇ ਉਹਨਾਂ ਦੇ ਬੇੜੇ ਨੂੰ ਪਾਰ ਕੀਤਾ ਤੇ ਭਾਈ ਮੱਖਣ ਸ਼ਾਹ ਦਿੱਲੀ ਵੱਲ ਗਿਆ। ਉਹਨੂੰ ਪਤਾ ਲੱਗਿਆ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਗਏ ਹੋਏ ਔਰ ਜੇ ਦਿੱਲੀ ਜਾ ਕੇ ਪਤਾ ਚੱਲਿਆ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਤੇ ਜੋਤੀ ਜੋਤ ਸਮਾ ਗਏ ਨੇ, ਲੇਕਿਨ ਉਹਨਾਂ ਦੀ ਗੱਦੀ ਦੇ ਵਾਰਿਸ, ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਬਕਾਲੇ ਦੀ ਧਰਤੀ ਦੇ ਉੱਪਰ ਨੇ। ਤੇ ਭਾਈ ਮੱਖਣ ਸ਼ਾਹ ਉੱਥੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਪਰ ਆਇਆ ਤੇ ਆ ਕੇ ਦੇਖਦਾ ਕੀ ਹੈ ਕਿ ਇੱਥੇ ਧੀਰ ਮੱਲੀਆਂ ਨੇ ਆਪਣੀਆਂ ਆਪਣੀਆਂ ਗੱਦੀਆਂ ਲਾਈਆਂ ਹੋਈਆਂ ਨੇ। ਔਰ ਇਤਿਹਾਸ ਦੇ ਵਿੱਚ ਅਸੀਂ ਬਹੁਤ ਥਾਂ ਦੇ ਉੱਪਰ ਜੇਕਰ ਪੜ੍ਹਦੇ ਹਾਂ ਕਿ ਇਹ ਬਾਈ ਮੰਜੀਆਂ ਡਾਹ ਕੇ ਬੈਠੇ ਹੋਏ ਸਨ। ਕਹਿਣ ਤੋਂ ਭਾਵ ਬਾਈ ਗੁਰੂ ਬਣੇ ਬੈਠੇ ਸਨ। ਤੇ ਭਾਈ ਮੱਖਣ ਸ਼ਾਹ ਆ ਕੇ ਸੋਚਦਾ ਵੀ ਇਹ ਸਾਰੇ ਦੇ ਸਾਰੇ ਤੇ ਗੁਰੂ ਨਹੀਂ ਹੋ ਸਕਦੇ, ਗੁਰੂ ਤਾਂ ਇੱਕੋ ਹੀ ਆ। ਭਾਈ ਮੱਖਣ ਸ਼ਾਹ ਨੇ ਪਰਖ ਕਰਨੀ ਚਾਹੀ, ਪੰਜ ਪੰਜ ਮੋਹਰਾਂ ਅੱਗੇ ਰੱਖ ਕੇ ਮੱਥਾ ਟੇਕਦਾ ਚਲਿਆ ਗਿਆ ਤੇ ਅਸੀਰਵਾਦ ਦਿੰਦੇ ਨੇ ਧੀਰ ਮੱਲੀਏ। ਕੋਈ ਆਖਦਾ ਕਿ ਤੇਰੇ ਘਰ ਦੇ ਵਿੱਚ ਦੁੱਧ ਪੁੱਤ ਦਾ ਵਾਧਾ ਹੋਵੇ, ਕੋਈ ਆਖਦਾ ਤੇਰੇ ਘਰ ਦੇ ਅੰਦਰ ਖੁਸ਼ੀਆਂ ਖੇੜੇ ਬਣੇ ਰਹਿਣ, ਤੇ ਕੋਈ ਕੁਝ ਆਖਦਾ। ਇਸ ਤਰ੍ਹਾਂ ਦੀਆਂ ਅਸੀਸਾਂ ਦਿੰਦੇ ਜਾ ਰਹੇ ਨੇ। ਲੇਕਿਨ ਭਾਈ ਮੱਖਣ ਸ਼ਾਹ ਦੇ ਮਨ ਨੂੰ ਤਸੱਲੀ ਨਹੀਂ ਹੋਈ। ਭਾਈ ਮੱਖਣ ਸ਼ਾਹ ਦੇ ਮਨ ਨੂੰ ਤਸੱਲੀ ਨਾ ਹੋਈ ਤੇ ਉਸਨੇ ਆਖਿਆ ਕਿ ਇਹ ਸਾਰੇ ਗੁਰੂ ਨਹੀਂ ਹੋ ਸਕਦੇ। ਤੇ ਮੈਂ ਬੇਨ ਖਿਮਾ ਕਰਿਓ, ਭਾਈ ਮੱਖਣ ਸ਼ਾਹ ਨੇ ਕਿਸੇ ਨੂੰ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਗੁਰੂ ਹੈ? ਉਹ ਕਹਿਣ ਲੱਗੇ ਵੀ ਹਾਂ, ਗੁਰੂ ਨਾਨਕ ਦੇ ਘਰ ਦੇ ਨਾਲ ਸੰਬੰਧ ਰੱਖਣ ਵਾਲੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਉਸ ਵੇਲੇ ਤੇਗਾ ਕਮਲਾ ਦੇ ਨਾਲ ਹੀ ਸ਼ਬਦ ਸੰਬੋਧਿਤ ਹੁੰਦੇ ਸਨ, ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਇੱਕ ਅਜਿਹੀ ਬਿਰਤੀ ਦੇ ਮਾਲਕ ਸਨ ਜਿਹੜੇ ਕਿ ਕਿਸੇ ਨਾਲ ਬਹੁਤੀ ਬੋਲਚਾਲ ਵੀ ਨਹੀਂ ਰੱਖਦੇ ਸੀ। ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਹੋਏ ਉਹ ਭੋਰੇ ਦੇ ਅੰਦਰ ਬੈਠੇ ਸਿਮਰਨ ਬੰਦਗੀ ਕਰਦੇ ਰਹਿੰਦੇ ਸਨ। ਤੇ ਸਤਿਗੁਰੂ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਇਹ ਪਹੁੰਚਦਾ ਹੈ, ਜਾ ਕੇ ਪੰਜ ਮੋਹਰਾਂ ਅੱਗੇ ਰੱਖ ਕੇ ਉੱਥੇ ਹੀ ਮੱਥਾ ਟੇਕ ਦਿੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਭਾਈ ਸਿੱਖਾ, ਜਦੋਂ ਤੇ ਤੂੰ ਸੁੱਖਣਾ ਸੁੱਖ ਰਿਹਾ ਸੀ, ਮੈਨੂੰ ਖਿਮਾ ਕਰਿਓ, ਸਿੱਖ ਧਰਮ ਦੇ ਅੰਦਰ ਸੁੱਖ ਸੁੱਖਣੀ ਮਨਾਹੀ ਹੈ, ਲੇਕਿਨ ਉਦੋਂ ਉਹਨੇ ਆਪਣੇ ਮਨ ਦੇ ਅੰਦਰ ਸੰਕਲਪ ਕੀਤਾ ਸੀ। ਰਹਿਤਨਾਮਿਆਂ ਦੇ ਅੰਦਰ ਵੀ ਜ਼ਿਕਰ ਆਉਂਦਾ ਕਿ ਸੁੱਖ ਸੁੱਖਣੀ ਮਨਾਹੀ ਹੈ। ਸੋ ਇਸ ਦੇ ਸੰਬੰਧ ਵਿੱਚ ਕਦੇ ਫਿਰ ਵਿਚਾਰ ਕਰਾਂਗੇ। ਸੋ ਉਹ ਵਿਚਾਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਸਿੱਖਾ, ਉਦੋਂ ਤੇ ਭਾਈ ਪੰਜ ਸੌ ਮੋਹਰਾਂ ਦੇਣ ਦਾ ਵਾਅਦਾ ਕੀਤਾ ਸੀ ਤੇ ਹੁਣ ਸਿਰਫ ਪੰਜ ਮੋਹਰਾਂ। ਸਤਿਗੁਰੂ ਪਾਤਸ਼ਾਹ ਜੀ ਨੇ ਜਦੋਂ ਇਹ ਬਚਨ ਆਖੇ ਤੇ ਮੱਖਣ ਸ਼ਾਹ ਦਾ ਸਿਰ ਝੁਕ ਗਿਆ। ਕਹਿਣ ਲੱਗਾ, ਪਾਤਸ਼ਾਹ, ਬਸ ਜੋ ਕੁਝ ਲੱਭਣਾ ਚਾਹੁੰਦਾ ਸੀ ਉਹ ਮੈਨੂੰ ਮਿਲ ਗਿਆ। ਤੇ ਭਾਈ ਮੱਖਣ ਸ਼ਾਹ ਨੇ ਕੋਠੇ ਦੇ ਉੱਪਰ ਚੜ੍ਹਦੇ ਨੇ, ਹੱਥ ਵਿੱਚ ਪੱਲਾ ਲੈਂਦੇ ਨੇ, ਪੱਲਾ ਘੁਮਾਉਂਦੇ ਨੇ ਤੇ ਗੁਰਮੁਖੋ ਆਖਦੇ ਨੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਅੱਜ ਮੈਂ ਇੱਥੇ ਬੇਨਤੀ ਕਰਾਂ, ਭਾਈ ਮੱਖਣ ਸ਼ਾਹ ਨੇ ਬੜੀ ਸੂਝ ਦੇ ਨਾਲ, ਬੜੇ ਵਧੀਆ ਤਰੀਕੇ ਦੇ ਨਾਲ ਗੁਰੂ ਦੀ ਖੋਜ ਕੀਤੀ। ਤੇ ਮੈਨੂੰ ਖਿਮਾ ਕਰਿਓ, ਅੱਜ ਸਾਨੂੰ ਵੀ ਭਾਈ ਮੱਖਣ ਸ਼ਾਹ ਬਣਨਾ ਪਏਗਾ। ਸਾਨੂੰ ਸਾਰਿਆਂ ਨੂੰ ਮੱਖਣ ਸ਼ਾਹ ਵਰਗੇ ਬਣਨਾ ਪਏਗਾ। ਜੇ ਮੱਖਣ ਸ਼ਾਹ ਵਰਗੇ ਬਣਾਂਗੇ ਨਾ, ਤਾਂ ਹੀ ਸਾਨੂੰ ਸਾਡੇ ਅਸਲੀ ਗੁਰੂ ਨੇ ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੇ ਬਾਰੇ ਵਿੱਚ ਸੋਝੀ ਆਵੇਗੀ। ਸੋ ਆਓ ਇਸ ਤੋਂ ਅਗਲਾ ਜੋ ਵਿਚਾਰ ਹੈ ਉਹ ਕੱਲ੍ਹ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।